ਮਸ਼ਹੂਰ ਪੰਜਾਬੀ ਗਾਇਕ Ranjit Bawa, ਜਿਸ ਦੇ ਪਰਿਵਾਰਕ ਗੀਤਾਂ ਨੂੰ ਤੁਸੀਂ ਹੁਣ ਤੱਕ ਬੜਾ ਪਿਆਰ ਦਿੱਤਾ, ਤੇ ਅੱਜ ਇੱਕ ਤੁਹਾਨੂੰ ਵੀਡੀਓ ਦਿਖਾਉਂਦੇ ਆ ਰਣਜੀਤ ਬਾਵਾ ਜੀ ਦੀ, ਜੋ ਉਹਨਾਂ ਨੇ ਆਪਣੇ ਪਰਸਨਲ ਅਕਾਊਂਟ ਉੱਤੇ ਸ਼ੇਅਰ ਕੀਤੀ ਤੇ ਲੋਕਾਂ ਦੇ ਵੱਲੋਂ ਇਸ ਵੀਡੀਓ ਨੂੰ ਕਾਫੀ ਜ਼ਿਆਦਾ ਸਰਾਹਿਆ ਜਾ ਰਿਹਾ ਹੈ, ਕਿਉਂਕਿ ਸ਼ਹੀਦੀ ਦਿਹਾੜੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਲਾਲਾਂ ਦੇ ਚੱਲ ਰਹੇ ਸਨ ਤੇ ਪਿਛਲੇ ਦਿਨੀ Ranjit Bawa ਜੀ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਇੱਕ ਵੀਡੀਓ ਸ਼ੇਅਰ ਕੀਤੀ, ਜਿਸ ਦੇ ਵਿੱਚ ਉਹ ਫਤਿਹਗੜ੍ਹ ਸਾਹਿਬ ਗਏ। ਫਤਿਹਗੜ੍ਹ ਸਾਹਿਬ ਜਾ ਕੇ ਉਹਨਾਂ ਨੇ ਦਰਸ਼ਨ ਦੀਦਾਰੇ ਕੀਤੇ ਤੇ ਉਸ ਤੋਂ ਬਾਅਦ ਲੰਗਰਾਂ ਦੇ ਵਿੱਚ ਸੇਵਾ ਕੀਤੀ ਤੇ ਝਾੜੂ ਪੋਚੇ ਦੀ ਸੇਵਾ ਕੀਤੀ ਤੇ ਫਰਸ਼ ਦੀ ਸਫਾਈ ਕਰਨ ਦੀ ਸੇਵਾ ਕੀਤੀ। ਤੇ ਇਹ ਪਿਆਰੀ ਵੀਡੀਓ ਲੋਕਾਂ ਦੇ ਵੱਲੋਂ ਰਣਜੀਤ ਬਾਵੇ ਦੀ ਕਾਫੀ ਜ਼ਿਆਦਾ ਸਰਾਹੀ ਜਾ ਰਹੀ ਹੈ, ਕਿਉਂਕਿ ਤੁਸੀਂ ਹੋਰ ਵੀ ਕਾਫੀ ਮਹਾਨ ਕੰਮਾਂ ਦੇ ਵਿੱਚ Ranjit Bawa ਨੂੰ ਅੱਗੇ ਆਉਂਦੇ ਦੇਖਿਆ ਹੋਵੇਗਾ, ਜਿਵੇਂ ਕਿਸਾਨੀ ਅੰਦੋਲਨ ਦੇ ਵਿੱਚ ਵੀ Ranjit Bawa ਹਰ ਇੱਕ ਵਾਰ ਆਪਣਾ ਵੱਧ ਚੜ੍ਹ ਕੇ ਸਾਥ ਜਿਹੜਾ ਕਿਸਾਨਾਂ ਨੂੰ ਦਿੰਦੇ ਆ, ਕਿਉਂਕਿ ਇੱਕ ਆਮ ਪਰਿਵਾਰ, ਇੱਕ ਕਿਸਾਨੀ ਪਰਿਵਾਰ ਤੋਂ ਬਿਲੋਂਗ ਕਰਕੇ ਉਹ ਆਪਣਾ ਜਿਹੜਾ ਸਾਥ ਆ ਉਹ ਕਿਸਾਨਾਂ ਨੂੰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਦਿੰਦੇ ਆ। ਪਰ ਇਹ ਪਿਆਰੀ ਵੀਡੀਓ ਜਿਹੜੀ ਸੋਸ਼ਲ ਮੀਡੀਆ ਉੱਤੇ ਲਗਾਤਾਰ ਵਾਇਰਲ ਹੋ ਰਹੀ ਆ ਤੇ Ranjit Bawa ਜੀ ਵੱਲੋਂ ਕੋਈ ਜ਼ਿਆਦਾ ਬਾਊਂਸਰਾਂ ਦੀ ਟੀਮ ਨਹੀਂ ਨਾਲ ਲਿਆਂਦੀ ਗਈ ਮੱਥਾ ਟੇਕਣ ਦੇ ਲਈ, ਕੋਈ ਫੁਕਰੀਬਾਜੀ ਤੇ ਹਵਾਬਾਜੀ ਤੋਂ ਉੱਪਰ ਉੱਠ ਕੇ ਉਹਨਾਂ ਨੇ ਗੁਰੂ ਘਰ ਦੇ ਵਿੱਚ ਜਾ ਕੇ ਲੰਗਰਾਂ ਦੀ ਸੇਵਾ ਕੀਤੀ ਤੇ ਉਹਨਾਂ ਨੇ ਦਰਸ਼ਨ ਦੀਦਾਰੇ ਕੀਤੇ ਤੇ ਇਸ ਤੋਂ ਬਾਅਦ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਵੀਡੀਓ ਸ਼ੇਅਰ ਕੀਤੀ ਤੇ ਆਪਣੀ ਪਹਿਚਾਣ ਆ ਜਿਹੜੀ ਉਹ ਲੋਕਾਂ ਦੇ ਵਿੱਚ ਛੁਪਾ ਕੇ ਰੱਖੀ। ਇੱਦਾਂ ਨਹੀਂ ਕਹਿ ਸਕਦੇ ਜਾਂ ਜਮਾਂ ਛੁਪਾ ਕੇ ਰੱਖੀ, ਪਰ ਮੂੰਹ ਨੰਗਾ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਦਰਸ਼ਨ ਦੀਦਾਰੇ ਕੀਤੇ। ਪਿਛਲੇ ਸਾਲ ਵੀ ਜਿਹੜੀ Ranjit Bawa ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਲਗਾਤਾਰ ਵਾਇਰਲ ਹੋਈ ਸੀ ਕਿ ਉਹਨਾਂ ਨੇ ਆਪਣਾ ਪਹਿਚਾਣ ਦਿਖਾਏ ਬਿਨਾਂ ਫਤਿਹਗੜ੍ਹ ਸਾਹਿਬ ਜਾ ਕੇ ਦਰਸ਼ਨ ਦੀਦਾਰੇ ਕੀਤੇ ਸਨ, ਪਰ ਐਤਕੀ ਦੀ ਸਾਲ ਵੀ ਉਹਨਾਂ ਨੇ ਫਤਿਹਗੜ੍ਹ ਸਾਹਿਬ ਜਾ ਕੇ ਗੁਰੂ ਸਾਹਿਬਾਨਾਂ ਦੇ ਲਾਲਾਂ ਜੀ ਦੀ ਸ਼ਹੀਦੀ ਦੇ ਦਰਸ਼ਨ ਕੀਤੇ ਤੇ ਸ਼ਹੀਦੀ ਨੂੰ ਯਾਦ ਕੀਤਾ ਤੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਲਿਖਿਆ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਤੇ ਇਹ ਪਿਆਰੀ ਵੀਡੀਓ ਸੋਸ਼ਲ ਮੀਡੀਆ ਉੱਤੇ ਸ਼ੇਅਰ ਕਰਕੇ ਲੋਕਾਂ ਦੇ ਵੱਲੋਂ ਇਸ ਵੀਡੀਓ ਨੂੰ ਕਾਫੀ ਜ਼ਿਆਦਾ ਸਰਾਹਿਆ ਜਾ ਰਿਹਾ ਹੈ, ਕਿਉਂਕਿ Ranjit Bawa ਜੀ ਇੱਕ ਆਮ ਪਰਿਵਾਰ ਦੇ ਵਿੱਚੋਂ ਉੱਠ ਕੇ ਹੁਣ ਤੱਕ ਗਾਇਕੀ ਦੇ ਵਿੱਚ ਜਿਹੜੀਆਂ ਬੁਲੰਦੀਆਂ ਹਾਸਲ ਕੀਤੀਆਂ, ਉਸ ਦੇ ਨਾਲ ਲੋਕਾਂ ਦੇ ਦਿਲ ਨੂੰ ਛੂਹਿਆ ਤੇ ਅੱਜ ਇਹ ਪਿਆਰੀ ਵੀਡੀਓ ਸੋਸ਼ਲ ਮੀਡੀਆ ਉੱਤੇ ਸ਼ੇਅਰ ਕਰਕੇ Ranjit Bawa ਨੇ ਆਪਣੀ ਦਰਿਆਦਿਲੀ ਜਿਹੜੀ ਲੋਕਾਂ ਦੇ ਅੱਗੇ ਹੋਰ ਜ਼ਿਆਦਾ ਪੇਸ਼ ਕੀਤੀ ਹੈ। ਇਸ ਤੋਂ ਇਲਾਵਾ Ranjit Bawa ਹੋਰ ਵੀ ਸਮਾਜਿਕ ਕੰਮਾਂ ਕਾਰਾਂ ਦੇ ਵਿੱਚ, ਹਰ ਇੱਕ ਧਾਰਮਿਕ ਐਕਟੀਵਿਟੀ ਦੇ ਵਿੱਚ ਵੀ ਅੱਗੇ ਰਹਿੰਦੇ ਹਨ, ਕਿਉਂਕਿ ਉਹਨਾਂ ਦੇ ਲਗਾਤਾਰ ਜਿਹੜੇ ਸ਼ਹੀਦੀ ਦਿਹਾੜਿਆਂ 'ਤੇ ਸ਼ਬਦ ਵੀ ਆਉਂਦੇ ਹਨ ਤੇ ਹੋਰ ਵੀ ਕਈ ਆਪਣੇ ਗਾਣਿਆਂ ਦੇ ਵਿੱਚ ਐਸੀ ਪੰਜਾਬ ਦੀ ਝਲਕ ਆ ਜਿਹੜੀ ਉਹ ਲਗਾਤਾਰ ਪੰਜਾਬੀਆਂ ਨੂੰ ਜਾਂ ਕਹਿ ਦਈਏ ਦੁਨੀਆ ਭਰ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੇ ਲਗਾਤਾਰ ਆਪਣੇ ਗੀਤਾਂ ਦੇ ਵਿੱਚ ਪੰਜਾਬ ਦੇ ਇਤਿਹਾਸ ਨੂੰ, ਸਿੱਖ ਇਤਿਹਾਸ ਨੂੰ ਜਿਹੜਾ ਪਰੋਇਆ ਜਾਂਦਾ ਰਣਜੀਤ ਬਾਵਾ ਜੀ ਦੇ ਵੱਲੋਂ। ਪਰ ਇਹ ਪਿਆਰੀ ਜਿਹੀ ਵੀਡੀਓ ਜਿਹੜੀ ਸੋਸ਼ਲ ਮੀਡੀਆ ਉੱਤੇ ਲਗਾਤਾਰ ਵਾਇਰਲ ਹੋ ਰਹੀ ਆ ਤੇ ਲੋਕਾਂ ਦੇ ਵੱਲੋਂ ਵੀ ਇਸ ਵੀਡੀਓ ਨੂੰ ਪਿਆਰ ਕੀਤਾ ਜਾ ਰਿਹਾ ਹੈ ਤੇ ਲੋਕਾਂ ਦੇ ਵੱਲੋਂ ਸੋਹਣੇ ਸੋਹਣੇ ਕਮੈਂਟ ਆ ਜਿਹੜੇ ਉਹ ਰਣਜੀਤ ਬਾਵਾ ਜੀ ਨੂੰ ਕੀਤੇ ਜਾ ਰਹੇ ਹਨ, ਕਿਉਂਕਿ ਆਪਾਂ ਆਮ ਤੌਰ ਤੇ ਗਾਣਿਆਂ ਦੇ ਵਿੱਚ ਲੱਚਰਤਾ ਦੇਖਦੇ ਹਾਂ, ਪਰ ਰਣਜੀਤ ਬਾਵਾ ਜੀ ਦੇ ਇੰਨੇ ਜ਼ਿਆਦਾ ਪਿਆਰੇ ਗਾਣੇ ਹਨ ਕਿ ਉਹ ਪਰਿਵਾਰ ਦੇ ਵਿੱਚ ਬੈਠ ਕੇ ਸੁਣੇ ਜਾ ਸਕਦੇ ਹਨ। ਤੇ ਸਿੱਖ ਇਤਿਹਾਸ ਨੂੰ ਰੀਪ੍ਰਜੈਂਟ ਕਰਨਾ ਰਣਜੀਤ ਬਾਵਾ ਜੀ ਨੇ ਹੁਣ ਤੱਕ ਕਾਫੀ ਜ਼ਿਆਦਾ ਗਾਣਿਆਂ ਦੇ ਵਿੱਚ ਜਿਹੜਾ ਸਿੱਖ ਇਤਿਹਾਸ ਬਾਰੇ ਗੱਲਾਂ ਕੀਤੀਆਂ ਤੇ ਲਗਾਤਾਰ ਉਹ ਸਿੱਖ ਇਤਿਹਾਸ ਨੂੰ ਰੀਪ੍ਰਜੈਂਟ ਕਰਦੇ ਨਜ਼ਰ ਆਉਂਦੇ ਹਨ ਆਪਣੇ ਗਾਣਿਆਂ ਦੇ ਵਿੱਚ। ਤੇ ਅੱਜ ਇਹ ਸੋਸ਼ਲ ਮੀਡੀਆ ਉੱਤੇ ਵੀਡੀਓ ਸ਼ੇਅਰ ਕਰਕੇ ਰਣਜੀਤ ਬਾਵਾ ਜੀ ਨੇ ਫਿਰ ਇੱਕ ਵਾਰ ਲੋਕਾਂ ਦਾ ਦਿਲ ਜਿੱਤ ਲਿਆ ਹਨ ਤੇ ਲੋਕਾਂ ਦੇ ਵੱਲੋਂ ਇਸ ਵੀਡੀਓ ਨੂੰ ਕਾਫੀ ਜ਼ਿਆਦਾ ਸਰਾਹਿਆ ਜਾ ਰਿਹਾ ਹੈ। ਤੇ ਇਹ ਤੁਸ ਤੁਹਾਡਾ ਵਿਚਾਰ ਇਸ ਵੀਡੀਓ ਦੇ ਬਾਰੇ ਕੀ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਲਾਲਾਂ ਨੂੰ ਪਿਆਰ ਕਰਨ ਵਾਲੇ, ਰਣਜੀਤ ਬਾਵਾ ਜੀ ਨੂੰ ਪਿਆਰ ਕਰਨ ਵਾਲੇ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ।
ਤੇ
ਹੋਰ ਪੰਜਾਬੀ ਅਪਡੇਟਸ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।